ਅੰਮ੍ਰਿਤਪਾਲ ਇਹ ਸਾਰੇ ਲੋਕ ਜਿਹੜਾ ਇਹ ਖਡੂਰ ਸਾਹਿਬ ਇਲਾਕਾ ਜਿਹੜਾ ਵਾ, ਜਿੰਨੇ ਵੀ ਆਪਣਾ ਜਿੰਨੇ ਲੋਕਾਂ ਨੇ ਵੀ ਪੁੱਛਿਆ ਏ, ਸਾਰੇ ਹੀ ਭਾਈ amritpal singh ਨੂੰ ਹੀ ਵੋਟ ਪਾਉਣਾ ਚਾਹੁੰਦੇ ਨੇ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿੱਤੇਗਾ ਜੀ ਇਸ ਵਾਰੀ ਭਾਈ amritpal singh?
ਪਾਵਾਂਗੇ ਜੀ, ਜ਼ਰੂਰ ਪਾਵਾਂਗੇ।
ਕੀ ਕਾਰਨ ਉਹਨਾਂ ਨੂੰ ਵੋਟ?
ਹਾਂ, ਵਧੀਆ, ਉਹਨੂੰ ਬਾਹਰ ਕਢਾਈਏ ਕਿ ਆਪਾਂ।
ਕੀ ਕਾਰਨ ਕੀ ਹੈ ਜਿਹੜਾ ਉਹਨਾਂ ਨੂੰ ਤੁਸੀਂ ਵੋਟ ਪਾਉਣਾ ਚਾਹੁੰਦੇ ਹੋ?
ਹਾਂਜੀ।
ਕੀ ਕਾਰਨ ਹੈ ਜਿਹੜਾ ਤੁਸੀਂ ਉਹਨਾਂ ਨੂੰ ਵੋਟ ਪਾਉਣਾ?
ਅਸੀਂ ਤੇ ਸੇਵਾ 'ਚ ਹੀ ਆ, ਕਾਰਨ ਕੂਨ ਤਾਂ ਕਾਹਦਾ, ਅਸੀਂ ਸੇਵਾ ਹੀ ਕਰਨੀ ਆ।
ਆਮ ਆਦਮੀ ਪਾਰਟੀ ਸਰਕਾਰ ਜਿਹੜੀ ਉਹ ਕਿੱਦਾਂ ਦਾ ਕੰਮ ਕਰ ਰਹੀ ਹੈ ਤੇ ਉਹਨਾਂ ਨੇ ਵੀ ਹੁਣ ਟਿਕਟ ਦਿੱਤੀ ਹੈ।
ਆਹ, ਨਾ ਨਾ, ਆਪਾਂ ਅੰਮ੍ਰਿਤਪਾਲ ਨੂੰ ਪਾਉਣੀ। ਹਾਂ, ਸਾਡਾ ਗੁਰੂ ਦਾ ਸਿੱਖ ਵਾ, ਸਾਡੇ ਨਾਲ ਰਲਿਆ, ਉਹ ਸਾਡੇ ਨਾਲ ਰਲਿਆ ਵਾ, ਅਸੀਂ ਉਹਨੂੰ ਪਾਉਣੀ ਆ।
amritpal singh ਜੀ ਸਾਰੇ ਪਾਸੇ ਜਿਹੜਾ ਵਾ। ਠੀਕ ਹੈ।
ਹਾਂ, ਗੁਰੂ ਦਾ ਸਿੱਖ ਸਾਡਾ, ਅਸੀਂ ਉਹਨੂੰ ਪਾਉਣੀ। ਜਿੰਨੇ ਸਾਡੇ ਮੈਂਬਰ ਵਾ ਸਾਰੇ ਹੀ ਉਹ ਸਿੱਖ ਵਾ।
ਠੀਕ ਹੈ।
ਹਾਂਜੀ।
ਨਸ਼ੇ ਤੇ ਵੀ ਕਹਿੰਦੇ ਉਹਨਾਂ ਨੇ ਰੋਕ ਲਾਈ ਹੈ।
ਰੋਕਿਆ ਹੀ ਉਹਨਾਂ ਨੇ, ਇਹਨਾਂ ਲੋਕਾਂ ਕੰਮ ਖਰਾਬ ਕਰ ਦਿੱਤਾ ਵਾ।
ਠੀਕ ਹੈ।
ਤੇ ਉਹਨਾਂ ਵਧੀਆ ਕੰਮ ਕੀਤਾ। ਇੱਥੇ ਆਏ ਸਾਡੇ ਸਟੇਡੀਅਮ 'ਚ, ਸਾਰਿਆਂ ਨੂੰ ਪੈਸੇ ਰੰਡੀਆਂ ਜਿਹੜੀਆਂ ਪੈਸੇ ਦੇ ਕੇ ਗਏ ਆ ਤੇ ਸਾਰਿਆਂ ਨੂੰ ਬੱਚੇ ਸਿੱਧੇ ਕਰਨ ਡਏ ਆ। ਹੋਰ ਕੀ ਕਰਨ ਫਿਰ? ਇੰਨੀ ਜੀ ਮਿਹਰਬਾਨੀ।